ਕਿ ਸੌਦਾ ਸਾਧ ਨੂੰ ਪੈਰੋਲ ਮਿਲੀ ਹੈ, ਸਿੱਖਾਂ ਦੇ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਕਿਉਂਕਿ ਬੰਦੀ ਸਿੰਘਾਂ ਦੀ ਗੱਲ ਕਰੀਏ ਤਾਂ ਬੰਦੀ ਸਿੰਘ ਕਾਫੀ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਪਰ ਜੇ ਇੱਕ ਗੱਲ ਦੂਜੇ ਪਾਸੇ ਕਰੀਏ ਤਾਂ ਸੌਦਾ ਸਾਧ ਨੂੰ 11ਵੀਂ ਵਾਰ ਜਿਹੜੀ ਕਿ ਪੈਰੋਲ ਮਿਲੀ ਹੈ।
ਹਿੰਦੁਸਤਾਨ 'ਚ ਕਾਨੂੰਨ ਇੱਕ ਆ, ਜਿਹੜਾ ਬਲਾਤਕਾਰੀ ਆ ਉਹਦਾ ਤਾਂ ਕਹਿ ਤਾ ਵੀ ਉਹ ਹਰਿਆਣਾ ਸਰਕਾਰ ਕਰੇ, ਤੇ ਸੁਪਰੀਮ ਕੋਰਟ ਇਹ ਵੀ ਇੰਸਟਰਕਸ਼ਨਾਂ ਦੇਵੇ ਕਿ ਜਿੱਥੇ ਜਿੱਥੇ ਸਿੰਘਾਂ ਦੀ ਰਿਹਾਈ ਵਾਸਤੇ ਉਹ ਸਟੇਟ ਨੇ ਜਿਹੜੇ, ਉਹਨਾਂ ਨੂੰ ਵੀ ਬਿਨਾਂ ਕਿਸੇ ਦੇਰੀ ਤੋਂ ਜਿਹੜਾ ਨਾ ਉਹਨਾਂ ਨੂੰ ਰਿਹਾ ਕੀਤਾ ਜਾਵੇ। ਦੂਸਰਾ ਜਿਹੜਾ ਇਹ ਵਾਰ-ਵਾਰ ਉਹਨੂੰ ਦਿੱਤੀ ਜਾਂਦੀ ਆ, ਪੈਰੋਲ ਦਿੱਤੀ ਜਾਂਦੀ ਆ, ਉਹ ਹਰਿਆਣਾ ਸਰਕਾਰ ਤੋਂ ਆਉਂਦੀ ਆ ਔਰ ਹਰਿਆਣੇ ਦੀਆਂ ਵੋਟਾਂ ਆਈਆਂ ਵੀ ਆ, ਤੇ ਹਰਿਆਣੇ ਸਰਕਾਰ ਦੇ ਦਿਲ 'ਚ ਆ ਵੀ ਉਹ ਵੋਟਾਂ ਜਿਹੜੀਆਂ ਨੇ, ਜਿਹੜੀਆਂ ਸੌਦਾ ਸਾਧ ਦੇ ਜਿਹੜੇ ਕੋਈ ਉਹਨਾਂ ਦੇ ਚੇਲੇ ਚਾਪੜੇ ਹੈਗੇ ਆ, ਉਹਨਾਂ ਦੀ ਵੋਟਾਂ ਜਿਹੜੀਆਂ ਨੇ ਉਹ ਆਪਣੇ ਭਾਰਤੀ ਜਨਤਾ ਪਾਰਟੀ ਨੂੰ ਪੈਣ। ਵੀ ਅਸੀਂ ਸੁਪਰੀਮ ਕੋਰਟ ਨੂੰ ਹੁਣ ਇੱਕ ਰਿਟ ਪਟੀਸ਼ਨ ਦਾਇਰ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਤੇ ਨਾਲ ਉਹਨਾਂ ਨੂੰ ਦੱਸਾਂਗੇ ਵੀ ਆਹ ਸਾਡੇ ਜਿਹੜੇ ਸਿੰਘ ਨੇ ਇਹਨਾਂ ਨੂੰ 30 30, 35 35 ਸਾਲ ਹੋ ਗਏ ਆ, ਇੱਕ ਕਤਲ ਵੀ ਕੀਤਾ ਹੋਵੇ ਨਾ ਤੇ 12 ਸਾਲ ਦੀ ਸਜ਼ਾ ਮਿਲਦੀ ਆ, ਤੇ ਜੇ 12 ਨਹੀਂ ਤੇ 24 ਹੋ ਗਏ, ਹੁਣ ਦੁੱਗਣੇ ਵੀ ਹੋ ਗਏ ਤੇ ਦੁੱਗਣਿਆਂ ਤੋਂ ਵੀ ਜ਼ਿਆਦਾ ਹੋ ਗਏ, ਤੁਸੀਂ ਇਹਨਾਂ ਨੂੰ ਵੀ ਰਿਹਾ ਕਰਨ ਦਾ ਆਰਡਰ ਜਿਹੜਾ ਨਾ ਉਹ ਅਸੀਂ ਬੇਨਤੀ ਕਰਾਂਗੇ ਸੁਪਰੀਮ ਕੋਰਟ ਦੇ ਮਾਨਯੋਗ ਜੱਜ ਸਾਹਿਬਾਨਾਂ ਨੂੰ ਕਿ ਤੁਸੀਂ ਉਹਦੇ 'ਤੇ ਵੀ ਇਹੋ ਜਿਹਾ ਫੈਸਲਾ ਜਿਹੜਾ ਨਾ ਉਹ ਜ਼ਰੂਰ ਦਿਓ।
ਪਰ ਉਹਨਾਂ ਦਾ ਕਹਿਣਾ ਹੈ, ਸ਼੍ਰੋਮਣੀ ਕਮੇਟੀ ਦਾ ਕਹਿਣਾ ਕਿ ਅਸੀਂ ਪਹਿਲਾਂ ਵੀ ਇੱਕ ਅਪੀਲ ਦਿੱਤੀ ਹੋਈ ਕਿ ਜੇਕਰ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੁੰਦੀ ਜਾਂ ਉਹਨਾਂ ਨੂੰ ਪੈਰੋਲ ਨਹੀਂ ਮਿਲਦੀ ਤਾਂ ਸੌਦੇ ਸਾਧ ਨੂੰ ਨਹੀਂ ਦੇਣੀ ਚਾਹੀਦੀ। ਉਸ ਦੇ ਲਈ ਵੀ ਉਹਨਾਂ ਵੱਲੋਂ ਪਹਿਲਾਂ ਵੀ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ।
ਪੁੱਛਣਾ ਤਾਂ ਸਰਕਾਰ ਨੂੰ ਹੀ ਹੁੰਦਾ ਹੈ ਕਿਸੇ ਬੰਦੇ ਨੂੰ ਛੱਡਣ ਵਾਸਤੇ, ਉੱਥੋਂ ਦੇ ਜਿਹੜੀ ਸਟੇਟ ਗੌਰਮੈਂਟ ਹੁੰਦੀ ਆ। ਤੇ ਜਿਸ ਤਰ੍ਹਾਂ ਹੁਣ ਭਾਈ ਦਵਿੰਦਰ ਸਿੰਘ ਦੀ ਰਿਹਾਈ ਵਾਸਤੇ ਕੇਜਰੀਵਾਲ ਨੂੰ ਵਾਰ-ਵਾਰ ਫਾਈਲ ਭੇਜਦੇ ਆ, ਤੇ ਉੱਥੋਂ ਵਾਲੀ ਸਰਕਾਰ ਜੇ ਉਹਦੇ 'ਤੇ ਯੈਸ ਕਰ ਦਿੰਦੀ ਆ ਤੇ ਮੇਰੇ ਖਿਆਲ ਉਹਨਾਂ ਦੀ ਰਿਹਾਈ ਹੋ ਜਾਂਦੀ ਆ। ਉਹਨਾਂ ਦੀ ਫਾਈਲ ਪਈ ਰਹੀ ਆ, ਹੁਣ ਤੱਕ ਆਪ ਵੀ ਜੇਲ੍ਹ 'ਚ ਚਲੇ ਗਏ, ਬਹੁਤ ਸੱਚੇ ਸੁੱਚੇ ਸੀ, ਆਂਹਦੇ ਹੈ ਕਰਪਸ਼ਨ ਰੋਕਤੀ ਆ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ, ਉਹ ਸਾਰੇ ਝੂਠੇ ਸਾਬਤ ਹੋਏ। ਉਹ ਸ਼ਰਾਬ ਦੇ ਘੁਟਾਲੇ 'ਚ ਹੁਣ ਕੇਜਰੀਵਾਲ ਸਾਹਿਬ ਖੁਦ ਅੰਦਰ ਨੇ। ਹਿੰਦੁਸਤਾਨ ਦੇ ਜਿਹੜੇ ਗ੍ਰਹਿ ਮੰਤਰੀ ਆ ਉਹਨਾਂ ਨੂੰ ਕਹਿਣਾ ਚਾਹੁੰਦੇ, ਜਿਹੜੇ ਰਾਜੋਆਣਾ ਸਾਹਿਬ ਦੀ ਫਾਈਲ ਆ ਉਹ ਤਾਂ ਦੱਸਦੇ ਪਹਿਲਾਂ ਉਹਨਾਂ ਕੋਲੇ ਆ, ਉੱਥੋਂ ਅਗਾਂਹ ਰਾਸ਼ਟਰਪਤੀ ਸਾਹਿਬ ਕੋਲੇ ਚਲੇ ਗਈ। ਸੋ ਰਾਸ਼ਟਰਪਤੀ ਸਾਹਿਬ ਨੂੰ ਵੀ ਅਸੀਂ ਬੇਨਤੀ ਕਰ ਸਕਦੇ ਹਾਂ ਕਿਉਂਕਿ ਆਪਣੇ ਵੀ ਉਹਨਾਂ ਦੀ ਜਿਹੜੀ ਫਾਂਸੀ ਆ ਉਹਨੂੰ ਸਜ਼ਾ ਨੂੰ ਜਿਹੜੀ ਆ ਉਹ ਬਦਲ ਕੇ ਤੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਜਾਵੇ ਤਾਂ ਕਿ ਉਹਦੀ ਵੀ ਰਿਹਾਈ ਹੋ ਸਕੇ, ਕਿਉਂਕਿ ਉਹਨੇ ਇੱਕ ਕਤਲ ਤੋਂ ਜ਼ਿਆਦਾ ਤਾਂ ਜਿਹੜੀ ਸਜ਼ਾ ਪਹਿਲਾਂ ਹੀ ਕੱਟ ਲਈ ਭਾਈ ਰਾਜੋਆਣਾ ਸਾਹਿਬ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਜਿਹੜੇ ਕਿ ਸੌਦਾ ਸਾਧ ਨੂੰ 21 ਦਿਨਾਂ ਦੀ ਪੈਰੋਲ ਮਿਲੀ ਹੈ। ਤਕਰੀਬਨ ਜੇ ਦੇਖਿਆ ਜਾਵੇ ਤਾਂ ਉਸ ਨੂੰ 11ਵੀਂ ਵਾਰ ਜਿਹੜੀ ਕਿ ਪੈਰੋਲ ਮਿਲੀ ਹੈ। ਇਸ ਦੇ ਕਰਕੇ ਸਿੱਖਾਂ ਦੇ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਜਿਸ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਪਿਛਲੀ ਵਾਰ ਜਿਹੜੀ ਕਿ ਕੋਰਟ ਦੇ ਵਿੱਚ ਉਸ ਦੀ ਜਿਹੜੀ ਕਿ ਅਪੀਲ ਸੀ, ਜਿਹੜੀ ਕਿ ਸੌਦੇ ਸਾਧ ਨੂੰ ਜਿਹੜੀ ਪੈਰੋਲ ਮਿਲਦੀ ਆ, ਉਸ ਦੇ ਖਿਲਾਫ ਅਪੀਲ ਕੀਤੀ ਗਈ ਸੀ ਕਿ ਉਸ ਨੂੰ ਜਿਹੜੀ ਕਿ ਪੈਰੋਲ ਨਾ ਮਿਲੇ। ਸੋ ਸਾਡੇ ਨਾਲ ਮੌਜੂਦ ਨੇ ਭਾਈ ਮਨਜੀਤ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ। ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਜਿਵੇਂ ਕਿ ਸੌਦਾ ਸਾਧ ਨੂੰ ਪੈਰੋਲ ਮਿਲੀ ਹੈ, ਸਿੱਖਾਂ ਦੇ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਕਿਉਂਕਿ ਬੰਦੀ ਸਿੰਘਾਂ ਦੀ ਗੱਲ ਕਰੀਏ ਤਾਂ ਬੰਦੀ ਸਿੰਘ ਕਾਫੀ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਪਰ ਜੇ ਇੱਕ ਗੱਲ ਦੂਜੇ ਪਾਸੇ ਕਰੀਏ ਤਾਂ ਸੌਦਾ ਸਾਧ ਨੂੰ 11ਵੀਂ ਵਾਰ ਜਿਹੜੀ ਕਿ ਪੈਰੋਲ ਮਿਲੀ ਹੈ।
ਅਸਲ 'ਚ ਗੱਲ ਇਹ ਹੈ ਕਿ ਉਹਦੇ ਫਰਲੋ ਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਸੁਪਰੀਮ ਕੋਰਟ 'ਚ ਰਿਟ ਪਟੀਸ਼ਨ ਦਾਇਰ ਕੀਤੀ ਸੀ, ਲੇਕਿਨ ਉਹਦੀ ਸੁਣਵਾਈ ਨਹੀਂ ਹੋਈ, ਉਹ ਰੱਦ ਕਰ ਦਿੱਤੀ ਗਈ ਔਰ ਉਹ ਉਸ ਤੋਂ ਬਾਅਦ ਉਹਨੂੰ ਜਿਹੜੀ ਆ ਫਰਲੋ ਆ ਮਿਲ ਗਈ ਆ। ਸੋ ਮੈਂ ਸਮਝਦਾ ਹਾਂ ਕਿ ਮਾਣਯੋਗ ਸੁਪਰੀਮ ਕੋਰਟ ਨੂੰ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ, ਲੇਕਿਨ ਇੰਨੀ ਗੱਲ ਮੈਂ ਜ਼ਰੂਰ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕਿ ਜਿਹੜੇ ਕਾਨੂੰਨ ਆ ਨਾ, ਉਹ ਸੁਪਰੀਮ ਕੋਰਟ ਨੇ ਲਾਗੂ ਕਰਾਉਣੇ ਹੁੰਦੇ ਆ ਸਾਰੇ ਹਿੰਦੁਸਤਾਨ ਦੇ ਵਿੱਚ। ਜਿੱਥੇ ਕਾਨੂੰਨ ਲਾਗੂ ਨਹੀਂ ਹੁੰਦਾ, ਉੱਥੇ ਸੁਪਰੀਮ ਕੋਰਟ ਆਪਣੇ ਸਤਿਕਾਰਯੋਗ ਜਿਹੜੀ ਕੋਰਟ ਆ, ਉਹਦੇ ਜੱਜ ਸਾਹਿਬਾਨ ਉਹ ਕਰਾਉਂਦੇ ਆ। ਸੋ ਅਸੀਂ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਵੀ ਸੁਪਰੀਮ ਕੋਰਟ ਦੇ ਵਿੱਚ ਰਿਟ ਪਟੀਸ਼ਨ ਦਾਇਰ ਕਰਾਂਗੇ ਅਤੇ ਉਹਨਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਹਿੰਦੁਸਤਾਨ 'ਚ ਕਾਨੂੰਨ ਇੱਕ ਆ, ਜਿਹੜਾ ਬਲਾਤਕਾਰੀ ਆ ਉਹਦਾ ਤਾਂ ਕਹਿ ਤਾ ਵੀ ਉਹ ਹਰਿਆਣਾ ਸਰਕਾਰ ਕਰੇ, ਅਤੇ ਸੁਪਰੀਮ ਕੋਰਟ ਇਹ ਵੀ ਇੰਸਟਰਕਸ਼ਨਾਂ ਦੇਵੇ ਕਿ ਜਿੱਥੇ ਜਿੱਥੇ ਸਿੱਖ ਸਿੰਘਾਂ ਦੀ ਰਿਹਾਈ ਵਾਸਤੇ ਉਹ ਸਟੇਟ ਨੇ ਜਿਹੜੇ, ਉਹਨਾਂ ਨੂੰ ਵੀ ਬਿਨਾਂ ਕਿਸੇ ਦੇਰੀ ਤੋਂ ਜਿਹੜਾ ਨਾ ਉਹਨਾਂ ਨੂੰ ਰਿਹਾਅ ਕੀਤਾ ਜਾਵੇ। ਔਰ ਨਾਲ ਸੁਪਰੀਮ ਕੋਰਟ ਨੂੰ ਇਹ ਵੀ ਬੇਨਤੀ ਆ, ਕਿਉਂਕਿ ਉਹਨਾਂ ਨੇ ਅੱਗੇ ਕੇਸ ਜਿਹੜਾ ਭਾਈ ਰਾਜੋਆਣਾ ਸਾਹਿਬ ਦਾ ਸੀ, ਉਹ ਕੇਸ ਉਹਨਾਂ ਦੇ ਕੋਲੋਂ ਫਿਰ ਮੇਰੇ ਖਿਆਲ ਹੋਮ ਮਿਨਿਸਟਰੀ 'ਚ ਚਲਾ ਗਿਆ ਸੀ, ਹੋਮ ਮਿਨਿਸਟਰੀ 'ਚੋਂ ਕਦੇ ਇੱਧਰ ਚਲੇ ਜਾਂਦਾ। ਉਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਹੈ ਨਾ, ਉਹਨੂੰ ਵੀ ਮਾਫ ਕਰਨ ਵਾਸਤੇ ਜਿਹੜੇ ਆ ਉਹ ਵੀ ਅਸੀਂ ਅਪੀਲ ਕਰਾਂਗੇ ਔਰ ਉਹਨਾਂ ਨੂੰ ਅਪੀਲ ਵੀ ਕਰਾਂਗੇ ਵੀ ਇਹ ਜਿਹੜੇ ਸਾਡੇ ਬੰਦੀ ਸਿੰਘ ਆ, ਜਿਨ੍ਹਾਂ ਨੇ 30-30, 32-32 ਸਾਲ ਜੇਲ੍ਹ ਕੱਟ ਲਈ, ਹਿੰਦੁਸਤਾਨ 'ਚ ਕਾਨੂੰਨ ਤਾਂ ਜਿਹੜਾ ਹੈ ਉਹ ਇੱਕ ਹੀ ਆ, ਲੇਕਿਨ ਇਹ ਦੂਹਰਾ ਮਾਪਦੰਡ ਕਿਉਂ ਆ? ਔਰ ਜਿੱਥੇ ਵਰਤਿਆ ਜਾ ਰਿਹਾ ਹੈ ਉੱਥੇ ਸੁਪਰੀਮ ਕੋਰਟ ਜਿਹੜਾ ਹੀ ਆ ਉਹਦੇ ਜੱਜ ਸਾਹਿਬਾਨ ਦਖਲ ਦੇਣ ਅਤੇ ਬੰਦੀ ਸਿੰਘਾਂ ਦੀ ਰਿਹਾਈ ਵੀ ਹੋ ਸਕੇ।
ਦੂਸਰਾ ਜਿਹੜਾ ਇਹ ਵਾਰ-ਵਾਰ ਉਹਨੂੰ ਦਿੱਤੀ ਜਾਂਦੀ ਆ, ਪੈਰੋਲ ਦਿੱਤੀ ਜਾਂਦੀ ਆ, ਉਹ ਹਰਿਆਣਾ ਸਰਕਾਰ ਤੋਂ ਆਉਂਦੀ ਆ ਔਰ ਹਰਿਆਣੇ ਦੀਆਂ ਵੋਟਾਂ ਆਈਆਂ ਵੀ ਆ ਅਤੇ ਹਰਿਆਣੇ ਸਰਕਾਰ ਦੇ ਦਿਲ 'ਚ ਆ ਵੀ ਉਹ ਵੋਟਾਂ ਜਿਹੜੀਆਂ ਨੇ, ਜਿਹੜੀਆਂ ਸੌਦਾ ਸਾਧ ਦੇ ਜਿਹੜੇ ਕੋਈ ਉਹਨਾਂ ਦੇ ਚੇਲੇ ਚਾਪੜੇ ਹੈਗੇ ਆ, ਉਹਨਾਂ ਦੀ ਵੋਟਾਂ ਜਿਹੜੀਆਂ ਨੇ ਉਹ ਆਪਣੇ ਭਾਰਤੀ ਜਨਤਾ ਪਾਰਟੀ ਨੂੰ ਪੈਣ।
ਕੀ ਲੱਗਦਾ ਹੈ ਕਿ ਇਸ ਨੂੰ ਰਾਜਨੀਤੀ ਨਾਲ ਜੋੜਿਆ ਜਾ ਸਕਦਾ ਹੈ, ਕਿਉਂਕਿ ਜਿਵੇਂ ਇਲੈਕਸ਼ਨ ਦਾ ਸਮਾਂ ਹੈ ਤੇ ਉਸ ਦੇ ਸਮੇਂ ਦੇ ਦੌਰਾਨ ਹੀ ਉਸ ਨੂੰ ਪੈਰੋਲ ਦਿੱਤੀ ਜਾਂਦੀ ਹੈ?
ਵੇਖੋ, ਉਹ ਜਿੰਨੀ ਵਾਰਾਂ ਪੈਰੋਲ ਉਹਨੂੰ ਦਿੱਤੀ ਗਈ ਆ, ਉਹ ਹਰਿਆਣਾ ਸਰਕਾਰ ਹੀ ਦਵਾ ਕੇ ਲਿਆਉਂਦੀ ਆ। ਪਹਿਲਾਂ ਜਿਹੜੀ ਆਪਣੀ ਉਦੋਂ ਇਲੈਕਸ਼ਨਾਂ ਸੀ ਦੂਜੀਆਂ ਆਪਣੀਆਂ ਪਾਰਲੀਮੈਂਟ ਦੀਆਂ, ਅਤੇ ਹੁਣ ਇਲੈਕਸ਼ਨਾਂ ਆ ਗਈਆਂ ਉੱਥੋਂ ਦੀ ਸਟੇਟ ਦੀਆਂ। ਸੋ ਉਹ ਵਾਰ-ਵਾਰ ਜਿਹੜੇ ਉਹਨੂੰ ਪੈਰੋਲ ਦਵਾਉਂਦੇ ਆ, ਉੱਥੋਂ ਦੀ ਸਰਕਾਰ ਜਿਹੜੀ ਇਹ ਕਹਿੰਦੀ ਆ ਵੀ ਆਉਣ ਦਿਓ, ਇਹਨੂੰ ਕੋਈ ਖਤਰਾ ਨਹੀਂ ਗਾ, ਉਹਦੇ ਬਾਰੇ ਲਿਖ ਕੇ ਬਕਾਇਦਾ ਤੌਰ 'ਤੇ ਦਿੱਤਾ ਜਾਂਦਾ ਅਤੇ ਉਹਨੂੰ ਪੈਰੋਲ ਮਿਲ ਜਾਂਦੀ ਆ।
ਜੇਕਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਬੰਦੀ ਸਿੰਘ ਪਿਛਲੇ 30-35 ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਨੂੰ ਅਜੇ ਤੱਕ ਪੈਰੋਲ ਤੱਕ ਵੀ ਨਹੀਂ ਦਿੱਤੀ ਗਈ ਤੇ ਦੂਜੇ ਪਾਸੇ ਇਸ ਤਰ੍ਹਾਂ ਸੋਧੇ ਸਾਧ ਨੂੰ ਪੈਰੋਲ ਦੇਣਾ ਕਿਤੇ ਨਾ ਕਿਤੇ ਸਿੱਖਾਂ ਦੇ ਭਾਵਨਾਵਾਂ ਨੂੰ ਠੇਸ ਜ਼ਰੂਰ ਪਹੁੰਚਦੀ ਹੈ।
ਵੇਖੋ, ਪਤਾ ਗੱਲ ਕਿ ਮੈਂ ਤਾਂ ਅੱਗੇ ਬੇਨਤੀ ਕੀਤੀ ਆ ਵੀ ਅਸੀਂ ਸੁਪਰੀਮ ਕੋਰਟ ਨੂੰ ਹੁਣ ਇੱਕ ਰਿਟ ਪਟੀਸ਼ਨ ਦਾਇਰ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਅਤੇ ਨਾਲ ਉਹਨਾਂ ਨੂੰ ਦੱਸਾਂਗੇ ਵੀ ਆਹ ਸਾਡੇ ਜਿਹੜੇ ਸਿੰਘ ਨੇ, ਇਹਨਾਂ ਨੂੰ 30-30, 35-35 ਸਾਲ ਹੋ ਗਏ ਆ। ਇੱਕ ਕਤਲ ਵੀ ਕੀਤਾ ਹੋਵੇ ਨਾ ਤੇ 12 ਸਾਲ ਦੀ ਸਜ਼ਾ ਮਿਲਦੀ ਆ, ਅਤੇ ਜੇ 12 ਨਹੀਂ ਤੇ 24 ਹੋ ਗਏ, ਹੁਣ ਦੁੱਗਣੇ ਵੀ ਹੋ ਗਏ ਅਤੇ ਦੁੱਗਣਿਆਂ ਤੋਂ ਵੀ ਜ਼ਿਆਦਾ ਹੋ ਗਏ, ਤੁਸੀਂ ਇਹਨਾਂ ਨੂੰ ਵੀ ਰਿਹਾ ਕਰਨ ਦਾ ਆਰਡਰ ਜਿਹੜਾ ਨਾ ਉਹ ਅਸੀਂ ਬੇਨਤੀ ਕਰਾਂਗੇ ਸੁਪਰੀਮ ਕੋਰਟ ਦੇ ਮਾਨਯੋਗ ਜੱਜ ਸਾਹਿਬਾਨਾਂ ਨੂੰ ਕਿ ਤੁਸੀਂ ਉਹਦੇ 'ਤੇ ਵੀ ਇਹੋ ਜਿਹਾ ਫੈਸਲਾ ਜਿਹੜਾ ਨਾ ਉਹ ਜ਼ਰੂਰ ਦਿਓ।
ਪਰ ਉਹਨਾਂ ਦਾ ਕਹਿਣਾ ਹੈ, ਸ਼੍ਰੋਮਣੀ ਕਮੇਟੀ ਦਾ ਕਹਿਣਾ ਕਿ ਅਸੀਂ ਪਹਿਲਾਂ ਵੀ ਇੱਕ ਅਪੀਲ ਦਿੱਤੀ ਹੋਈ ਕਿ ਜੇਕਰ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੁੰਦੀ ਜਾਂ ਉਹਨਾਂ ਨੂੰ ਪੈਰੋਲ ਨਹੀਂ ਮਿਲਦੀ ਤਾਂ ਸੌਦੇ ਸਾਧ ਨੂੰ ਨਹੀਂ ਦੇਣੀ ਚਾਹੀਦੀ। ਉਸ ਦੇ ਲਈ ਵੀ ਉਹਨਾਂ ਵੱਲੋਂ ਪਹਿਲਾਂ ਵੀ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ।
ਲੇਕਿਨ ਉਹ ਸਾਡੀ ਅਪੀਲ ਮੰਨੀ ਨਹੀਂ ਨਾ ਗਈ, ਕਿਉਂਕਿ ਜਿਹੜੀ ਉੱਥੋਂ ਵਾਲੀ ਸਰਕਾਰ ਆ ਹਰਿਆਣੇ ਵਾਲੀ, ਉਹ ਪੁੱਛਣਾ ਤਾਂ ਸਰਕਾਰ ਨੂੰ ਹੀ ਹੁੰਦਾ ਹੈ ਕਿਸੇ ਬੰਦੇ ਨੂੰ ਛੱਡਣ ਵਾਸਤੇ, ਉੱਥੋਂ ਦੇ ਜਿਹੜੀ ਸਟੇਟ ਗੌਰਮੈਂਟ ਹੁੰਦੀ ਆ। ਅਤੇ ਜਿਸ ਤਰ੍ਹਾਂ ਹੁਣ ਭਾਈ ਦਵਿੰਦਰ ਸਿੰਘ ਦੀ ਰਿਹਾਈ ਵਾਸਤੇ ਕੇਜਰੀਵਾਲ ਨੂੰ ਵਾਰ-ਵਾਰ ਫਾਈਲ ਭੇਜਦੇ ਆ, ਅਤੇ ਉੱਥੋਂ ਵਾਲੀ ਸਰਕਾਰ ਜੇ ਉਹਦੇ 'ਤੇ ਯੈਸ ਕਰ ਦਿੰਦੀ ਆ ਤਾਂ ਮੇਰੇ ਖਿਆਲ ਉਹਨਾਂ ਦੀ ਰਿਹਾਈ ਹੋ ਜਾਂਦੀ ਆ। ਉਹਨਾਂ ਦੀ ਫਾਈਲ ਪਈ ਰਹੀ ਆ, ਹੁਣ ਤੱਕ ਆਪ ਵੀ ਜੇਲ੍ਹ 'ਚ ਚਲੇ ਗਏ, ਬਹੁਤ ਸੱਚੇ ਸੁੱਚੇ ਸੀ, ਆਖਦੇ ਹੈ ਕਰਪਸ਼ਨ ਰੋਕਤੀ ਆ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ, ਉਹ ਸਾਰੇ ਝੂਠੇ ਸਾਬਤ ਹੋਏ। ਉਹ ਸ਼ਰਾਬ ਦੇ ਘੁਟਾਲੇ 'ਚ ਹੁਣ ਕੇਜਰੀਵਾਲ ਸਾਹਿਬ ਖੁਦ ਅੰਦਰ ਨੇ। ਸੋ ਜੇ ਉਹ ਦਿੱਲੀ ਸਰਕਾਰ ਕਰ ਦਿੰਦੀ ਤਾਂ ਭਾਈ ਦਵਿੰਦਰਪਾਲ ਸਿੰਘ ਨੇ ਅੱਜ ਤੋਂ ਸਾਲ, ਡੇਢ ਸਾਲ, 2 ਸਾਲ ਪਹਿਲਾਂ ਆ ਜਾਣਾ ਸੀ। ਸੋ ਇਹ ਸੁਪਰੀਮ ਕੋਰਟ ਸੰਬੰਧਿਤ ਜਿੱਥੋਂ ਜਿੱਥੋਂ ਦਾ ਕੇਸ ਆ ਨਾ, ਜਿਹੜੇ ਸਟੇਟਾਂ ਦਾ, ਸਾਡੇ ਸਿੰਘਾਂ ਦਾ, ਉਹਨਾਂ ਸਟੇਟਾਂ ਨੂੰ ਡਾਇਰੈਕਟ ਕਰੇ ਵੀ ਤੁਸੀਂ ਇਹਨਾਂ ਨੂੰ, ਇਹਨਾਂ ਦੀ ਸਜ਼ਾ ਪੂਰੀ ਹੋ ਗਈ ਆ, ਅਤੇ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਉਹ ਵੀ ਇਸੇ ਤਰ੍ਹਾਂ ਬਾਕੀ ਸਟੇਟਾਂ ਨੂੰ ਅਤੇ ਔਰ ਪੰਜਾਬ ਨੂੰ ਜਾਂ ਜਿੱਥੇ ਜਿੱਥੇ ਵੀ ਹੈਗੇ ਆ, ਉਹ ਕੇਰਲਾ ਦਾ ਵੀ ਇੱਕ ਹੈਗਾ ਹੈ, ਉਹਨਾਂ ਨੂੰ ਇਹ ਡਾਇਰੈਕਟ ਕਰੇ ਤਾਂ ਕਿ ਸਾਡੇ ਬੰਦੀ ਸਿੰਘ ਜਿਹੜੇ ਆ ਉਹ ਵੀ ਬਿਨਾਂ ਕਿਸੇ ਦੇਰੀ ਤੋਂ ਬਾਹਰ ਆ ਸਕਣ।
ਤੁਹਾਡਾ ਹੁਣ ਇਸ 'ਚ ਕੀ ਮੰਨਣਾ ਹੈ ਕਿ ਸੌਦਾ ਸਾਧ ਨੂੰ ਤਾਂ ਪੈਰੋਲ ਮਿਲ ਗਈ, ਬੰਦੀ ਸਿੰਘਾਂ ਰਿਹਾਈ ਵਾਸਤੇ ਤੁਸੀਂ ਹੁਣ ਅਗਲੇਰੀ ਕਾਰਵਾਈ ਕੀ ਕਰੋਗੇ?
ਦੇਖੋ, ਅਸੀਂ ਵਾਰ-ਵਾਰ ਇੱਕ ਤਾਂ ਅਸੀਂ ਹਿੰਦੁਸਤਾਨ ਦੇ ਜਿਹੜੇ ਗ੍ਰਹਿ ਮੰਤਰੀ ਆ, ਉਹਨਾਂ ਨੂੰ ਕਹਿਣਾ ਚਾਹੁੰਦੇ, ਜਿਹੜੇ ਰਾਜੋਆਣਾ ਸਾਹਿਬ ਦੀ ਫਾਈਲ ਆ ਉਹ ਤਾਂ ਦੱਸਦੇ ਪਹਿਲਾਂ ਉਹਨਾਂ ਕੋਲੇ ਆ, ਉੱਥੋਂ ਅਗਾਂਹ ਰਾਸ਼ਟਰਪਤੀ ਸਾਹਿਬ ਕੋਲੇ ਚਲੇ ਗਈ। ਸੋ ਰਾਸ਼ਟਰਪਤੀ ਸਾਹਿਬ ਨੂੰ ਵੀ ਅਸੀਂ ਬੇਨਤੀ ਕਰ ਸਕਦੇ ਹਾਂ, ਕਿਉਂਕਿ ਆਪਣੇ ਵੀ ਉਹਨਾਂ ਦੀ ਜਿਹੜੀ ਫਾਂਸੀ ਆ ਉਹਨੂੰ ਸਜ਼ਾ ਨੂੰ ਜਿਹੜੀ ਆ ਉਹ ਬਦਲ ਕੇ ਅਤੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਜਾਵੇ ਤਾਂ ਕਿ ਉਹਦੀ ਵੀ ਰਿਹਾਈ ਹੋ ਸਕੇ, ਕਿਉਂਕਿ ਉਹਨੇ ਇੱਕ ਕਤਲ ਤੋਂ ਜ਼ਿਆਦਾ ਤਾਂ ਜਿਹੜੀ ਸਜ਼ਾ ਪਹਿਲਾਂ ਹੀ ਕੱਟ ਲਈ ਭਾਈ ਰਾਜੋਆਣਾ ਸਾਹਿਬ ਨੇ। ਸੋ ਇਸੇ ਤਰ੍ਹਾਂ ਬਾਕੀ ਸਿੰਘ ਤਾਂ ਕੱਟੀ ਬੈਠੇ ਸਾਰੇ। ਸੋ ਅਸੀਂ ਵਾਰ-ਵਾਰ ਸ਼੍ਰੋਮਣੀ ਕਮੇਟੀ ਵੱਲੋਂ ਕਦੀ ਹਾਈ ਕੋਰਟ, ਕਦੀ ਸੁਪਰੀਮ ਕੋਰਟ, ਕਦੀ ਹੋਮ ਮਿਨਿਸਟਰ, ਕਦੀ ਰਾਸ਼ਟਰਪਤੀ ਸਾਹਿਬ ਨੂੰ ਅਪੀਲ ਕਰ ਸਕਦੇ ਹਾਂ। ਉਹ ਅਸੀਂ ਆਪਣਾ ਜਿਹੜੀ ਚਾਰਾਜੋਈ ਆ ਉਹ ਪਹਿਲਾਂ ਵੀ ਕਰਦੇ ਰਹੇ, ਅਗਾਂਹ ਵੀ ਸਾਡਾ ਕਰਨ ਦਾ ਫਰਜ਼ ਬਣਦਾ, ਡਿਊਟੀ ਬਣਦੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਤੁਸੀਂ ਇਸ ਦੀ ਨਿਖੇਧੀ ਕਰਦੇ ਹੋ ਕਿ ਸੌਦਾ ਸਾਧ ਨੂੰ ਪੈਰੋਲ ਨਹੀਂ ਮਿਲਣੀ ਚਾਹੀਦੀ?
ਵੇਖੋ, ਉਹਨੂੰ ਘੜੀ ਮੁੜੀ ਜਿਹੀ ਦਿੰਦੇ, ਮੈਂ ਕੀ ਸਾਰਾ ਸਿੱਖ ਜਗਤ ਹੀ ਕਰ ਰਿਹਾ, ਉਹਦੀ ਨਿਖੇਧੀ ਕਰ ਰਿਹਾ ਵੀ ਉਹ ਤਾਂ ਬਲਾਤਕਾਰੀ ਆ, ਫਿਰ ਉਹ 'ਤੇ ਕਤਲ ਦੇ ਦੋਸ਼ ਵੀ ਹੈਗੇ ਆ, ਫਿਰ ਉਹ 'ਤੇ ਜੋ ਹੋਰ ਕੇਸ ਵੀ ਆ ਜਿਹੜੇ ਇੱਥੇ ਬੇਅਦਬੀ ਕਰਾਈ ਆ ਆਪਣੇ ਉਹਨਾਂ ਨੇ, ਉਹ ਜਿਹੜੀ ਹਨੀਪ੍ਰੀਤ ਆ ਲੜਕੀ, ਅਤੇ ਜਿਹੜੇ ਉਹਨਾਂ ਦੇ ਹੁਣ ਕਲੇਰ ਨੇ ਦੱਸਿਆ, ਮੈਂ ਸਮਝਦਾ ਵੀ ਉਹ ਸਾਰੇ ਬੰਦੇ ਜਿਹੜੇ ਤਾਂ ਦੋਸ਼ੀ ਨੇ, ਅਜੇ ਇਹਨਾਂ 'ਤੇ ਹੋਰ ਕੇਸ ਚੱਲਣੇ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਦੇ, ਅਤੇ ਉਹ ਤਾਂ ਚਲਾਉਂਦੇ ਨਹੀਂ ਸਰਕਾਰ, ਨਾ ਪੰਜਾਬ ਸਰਕਾਰ ਚਲਾਵੇ ਅਤੇ ਨਾ ਪਹਿਲੀ ਸਰਕਾਰ ਜਿਹੜੀ ਸੀ ਉਸ ਟਾਈਮ 'ਤੇ ਅਕਾਲੀ ਦਲ ਦੀ ਸਰਕਾਰ, ਨਾ ਤਾਂ ਉਹਨੇ ਉਹਨੂੰ ਕੋਈ ਸਜ਼ਾ ਦਿੱਤੀ ਆ, ਨਾ ਮਗਰੋਂ ਕਾਂਗਰਸ ਨੇ ਦਿੱਤੀ। ਹੁਣ ਇਹ ਵੀ ਇਸੇ ਕਰਕੇ ਆਏ ਸੀ ਭਗਵੰਤ ਮਾਨ ਹੋਣੀ ਵੀ ਅਸੀਂ ਉਹ ਜਿਹੜਾ ਕੇਸ ਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਉਹ ਜ਼ਰੂਰ ਹੱਲ ਕਰਾਂਗੇ, ਨਾ ਹੁਣ ਉਹਨਾਂ ਨੇ ਕੀਤਾ, ਹੁਣ ਉਹ ਵੀ ਚੁੱਪ ਨੇ। ਔਰ ਮੈਂ ਸਮਝਦਾ ਜਿਹੜੇ ਵਿਜੇ ਕੰਵਰ ਪ੍ਰਤਾਪ ਸਿੰਘ ਆ, ਉਹ ਵਾਰ-ਵਾਰ ਆਪਣੀ ਸਰਕਾਰ ਨੂੰ ਇਹ ਗੱਲ ਕਹਿ ਰਿਹਾ ਹੈ, ਉਹ ਤੁਸੀਂ ਵੇਖੋ, ਤੁਸੀਂ ਇਸ ਕਰਕੇ ਆਏ ਇਸ ਸੱਤਾ ਦੇ ਵਿੱਚ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਜਿਹੜਾ ਨਾ ਉਹ ਨਿਆਂ ਲੈ ਕੇ ਦਿਆਂਗੇ। ਅਤੇ ਕਿੰਨੇ ਚਿਰ ਦਾ ਕੇਸ ਚੱਲਣ ਡਿਆ, ਕਿੰਨੀਆਂ ਸਿੱਟਾਂ ਬਦਲ ਗਈਆਂ, ਕਈ ਕੁਛ ਹੋ ਗਿਆ, ਔਰ ਉਹਨਾਂ ਵਾਲੀ ਜਿਹੜੀ ਸਿੱਟ ਦੀ ਰਿਪੋਰਟ ਸੀ ਉਹਨੂੰ ਲਾਗੂ ਨਹੀਂ ਕੀਤਾ ਗਿਆ। ਸੋ ਇਸੇ ਤਰ੍ਹਾਂ ਜੋਰਾ ਸਿੰਘ ਕਮਿਸ਼ਨ ਸੀ ਜਾਂ ਰਣਜੀਤ ਸਿੰਘ ਕਮਿਸ਼ਨ ਸੀ, ਕਈ ਕਮਿਸ਼ਨ ਤਾਂ ਬਣ ਗਏ ਉਹਦੇ ਉੱਤੇ।
ਨਿਆਂ ਪ੍ਰਣਾਲੀ ਕਿਵੇਂ ਲੱਗਦੀ ਹੈ?
ਹਾਂਜੀ,
ਨਿਆਂ ਪ੍ਰਣਾਲੀ ਜਿਵੇਂ ਕਿ ਕੋਈ ਵੀ ਕਿਸੇ ਨੂੰ ਕੋਈ ਕੰਮ ਲੈਣਾ ਹੁੰਦਾ, ਕਿਸੇ ਨੇ ਨਿਆਂ ਲੈਣਾ ਹੁੰਦਾ ਤਾਂ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਂਦਾ। ਤੁਸੀਂ ਇਸ ਨੂੰ ਕਿੱਥੇ ਕਿਵੇਂ ਵੇਖਦੇ ਹੋ?
ਜਿਹੜਾ ਨਿਆਂ ਹੈ, ਮੈਂ ਸਮਝਦਾ ਹਿੰਦੁਸਤਾਨ 'ਚ ਨਿਆਂ ਲੈਣਾ ਬੜਾ ਮੁਸ਼ਕਿਲ ਆ, ਕਿਉਂਕਿ ਉਹਦਾ ਪ੍ਰੋਸੈਸ ਬੜਾ ਲੰਮਾ ਹੈ, ਬੜੇ ਉਹਨਾਂ ਚਿਰ ਨੂੰ ਬੰਦੇ ਹਾਰ ਜਾਂਦੇ ਆ। ਇਹ ਤਾਂ ਚਲੋ ਸ਼੍ਰੋਮਣੀ ਕਮੇਟੀ ਉਹਨਾਂ ਦੇ ਮਗਰ ਆ ਸਿੰਘਾਂ ਦੇ। ਆਮ ਤਾਂ ਲੋਕ ਜਿਹੜੇ ਆ ਉਹ ਐਡੇ ਲੰਮੇ ਜਦੋਂ ਕੇਸ 30-30 ਸਾਲ ਚੱਲ ਜਾਣ, ਉਹਨਾਂ ਨੂੰ ਨਿਆਂ ਦੀ ਕਾਹਦੀ ਆਸ ਮਗਰੋਂ? ਉਹ ਤਾਂ ਨਿਆਂ ਤੋਂ ਮਤਲਬ ਮੂੰਹ ਮੋੜਨ ਵਾਲੀ ਗੱਲ ਆ, ਉਹਨਾਂ ਨੂੰ ਨਿਆਂ ਨਹੀਂ ਮਿਲਦਾ। ਔਰ ਇਹਦੇ ਲਈ ਕੋਈ ਸੌਖਾ ਔਰ ਸਰਲ ਤਰੀਕਾ ਜਿਹੜਾ ਨਾ ਬਣਾਉਣਾ ਚਾਹੀਦਾ ਹੈ ਸਰਕਾਰਾਂ ਨੂੰ, ਤਾਂ ਕਿ ਜਿਹੜਾ ਗਰੀਬ ਬੰਦਾ, ਜਿਸ ਤਰ੍ਹਾਂ ਕੋਈ ਲੜਾਈਆਂ ਇੱਥੇ ਰੋਜ਼ ਹੋ ਜਾਂਦੀਆਂ, ਝਗੜੇ ਹੋ ਜਾਂਦੇ ਆ, ਕਤਲ ਹੋ ਜਾਂਦੇ ਆ, ਉਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਉਹ ਤਾਂ ਪੈਸੇ ਨਹੀਂ ਲਾ ਸਕਦੇ ਨੇ ਮਗਰ। ਸੋ ਉਹ ਉਹਨਾਂ ਨੂੰ ਨਿਆਂ ਜਿੱਥੇ ਜਦੋਂ ਲੰਮਾ ਹੁੰਦਾ, 2-3 ਸਾਲ ਲੰਘ ਜਾਂਦੇ, ਉਹ ਵਿਚਾਰੇ ਦੀ ਨਾ ਕੋਈ ਪੈਰਵਾਈ ਹੁੰਦੀ ਆ, ਸਜ਼ਾ ਹੋ ਜਾਂਦੀਆਂ ਨੇ, ਨਾ ਮਗਰੋਂ ਮੁਲਾਕਾਤ ਹੁੰਦੀ ਆ, ਡਿਪਰੈਸ਼ਨ ਨਾਲ ਵਿਚਾਰੇ ਕੁਛ ਲੋਕ ਅੰਦਰ ਹੀ ਮਰ ਜਾਂਦੇ ਆ, ਬਿਮਾਰ ਹੋ ਜਾਂਦੇ ਆ। ਸੋ ਹਜ਼ਾਰਾਂ ਹੀ ਕੇਸ ਹਾਈ ਕੋਰਟ ਤੇ ਹਜ਼ਾਰਾਂ ਹੀ ਮੇਰੇ ਕੇਸ ਜਿਹੜੇ ਆ ਉਹ ਸੁਪਰੀਮ ਕੋਰਟ 'ਚ ਪੈਂਡਿੰਗ ਪਏ ਹੋਣੇ ਆ, ਔਰ ਥੱਲੇ ਵਾਲੀਆਂ ਕੋਰਟਾਂ ਦੇ ਵਿੱਚ ਹੀ, ਕਿਉਂਕਿ ਵਰਕਲੋਡ ਬੜਾ। ਔਰ ਮੈਂ ਸਮਝਦਾ ਕਿ ਜੱਜ ਸਾਹਿਬਾਨਾਂ ਦੇ ਉੱਤੇ ਵੀ ਬੜਾ ਲੋਡ ਆ, ਔਰ ਉਹ ਸਿਸਟਮ ਨੂੰ ਜਿਸ ਤਰ੍ਹਾਂ ਕੋਈ ਸਪੈਸ਼ਲ ਅਦਾਲਤਾਂ ਲਾ ਕੇ ਕਈ ਵਾਰ ਕੇਸ ਕੱਢ ਦਿੰਦੇ ਆ, ਔਰ ਮੈਂ ਸਮਝਦਾ ਉਹ ਮਹੀਨੇ ਬਾਅਦ ਹੀ ਲੱਗਣੀ ਚਾਹੀਦੀ ਹੈ ਜਿਹੜੀ ਸਪੈਸ਼ਲ ਕੋਰਟ ਲਾਉਂਦੇ ਆ। ਅਤੇ ਜਿਹੜੇ ਨਿੱਕੇ ਮੋਟੇ ਕੇਸ ਨੇ, ਜਿਹੜੇ ਸਾਲ 2 ਸਾਲ 2-4 ਸਾਲਾਂ ਦੀ ਸਜ਼ਾ ਹੈ, ਚਾਹੇ ਕੋਈ ਹੋਰ ਆ, ਡੌਰੀ ਦੇ ਕੇਸ ਨੇ ਕਈ ਨੇ, ਉਹਨਾਂ ਦੀ ਉਹ ਇੱਕ ਫਾਸਟ ਟਰੈਕ ਜਿਹੜੀ ਆ ਬਣਾ ਕੇ ਉਹ 2 ਤੋਂ 3 ਮਹੀਨਿਆਂ ਵਿੱਚ, 2 ਸਾਲ ਦੇ ਵਿੱਚ ਅਗਲੇ ਦਾ ਜਿਹੜਾ ਹੈ ਉਹਨੂੰ ਨਿਆਂ ਮਿਲ ਜੇ।
ਸੋ ਇਹ ਸਨ ਭਾਈ ਮਨਜੀਤ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਕਿ ਸੋਧਾ ਸਾਧ ਨੂੰ ਪੈਰੋਲ ਮਿਲੀ ਹੈ ਉਸ ਦੀ ਨਿਖੇਧੀ ਕਰਦੇ ਨੇ ਤੇ ਉਹਨਾਂ ਵੱਲੋਂ ਰਾਸ਼ਟਰਪਤੀ ਜੀ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਨੂੰ ਫਾਂਸੀ ਸਜ਼ਾ, ਉਹਨਾਂ ਨੂੰ ਜਿਹੜੀ ਕਿ ਉਹਨਾਂ ਦੀ ਸਜ਼ਾ ਜਿਹੜੀ ਉਹ ਉਮਰ ਕੈਦ ਦੇ ਵਿੱਚ ਤਬਦੀਲ ਕੀਤੀ ਜਾਵੇ ਤੇ ਜਿਹੜੇ ਬੰਦੀ ਸਿੰਘ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾਈ ਮਿਲ ਸਕੇ। ਡੇਲੀ ਵੀਕ 24 ਨਿਊਜ਼ ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ।